Punjab ਭਾਸ਼ਾ ਵਿਭਾਗ ਅਧਿਆਪਕਾਂ ਅਤੇ ਕਲਾਕਾਰਾਂ ਨੂੰ ਸਮੇਂ-ਸਮੇਂ ਤੇ ਉਤਸ਼ਾਹਿਤ ਕਰਕੇ ਉਹਨਾਂ ਦੇ ਮਨੋਬਲ ਨੂੰ ਉੱਚਾ ਚੁੱਕਣ ਲਈ ਅਹਿਮ ਭੂਮਿਕਾ ਨਿਭਾ ਰਿਹਾ। ਇਸੇ ਲੜੀ ਤਹਿਤ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਨੇ ਭਗਵਾਨ ਸ਼ਿਵਰਾਤਰੀ ਦੇ ਮੌਕੇ ਤੇ ਕਪੂਰਥਲਾ ਸਥਿਤ ਆਪਣੇ ਦਫ਼ਤਰ ਵਿੱਚ ਗਾਇਕੀ ਮਨਜੀਤ ਸੀਰਾ ਵੱਲੋਂ ਗਾਏ ਗੀਤ ਕਹੋ ਸ਼ਿਵ ਬੰਮ ਬੰਮ ਬੋਲੇ ਪੋਸਟਰ ਰਿਲੀਜ਼ ਕੀਤਾ ਤੇ ਗਾਇਕ ਮਨਜੀਤ ਸੀਰਾ ਦੀ ਤੰਦਰੁਸਤੀ ਦੀ ਕਾਮਨਾ ਕੀਤੀ। ਇਸ ਮੌਕੇ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਜਸਪ੍ਰੀਤ ਕੌਰ ਨੇ ਕਿਹਾ ਕਿ ਪੰਜਾਬ ਭਾਸ਼ਾ ਵਿਭਾਗ ਸਮੇਂ-ਸਮੇਂ ਤੇ ਸਾਹਿਤਕਾਰਾਂ ਤੇ ਕਲਾਕਾਰਾਂ ਨੂੰ ਉਤਸ਼ਾਹਿਤ ਕਰਨ ਲਈ ਆਪਣੀ ਭੂਮਿਕਾ ਨਿਭਾ ਰਿਹਾ ਹੈ, ਕਿਉਂਕਿ ਭਾਸ਼ਾ ਵਿਭਾਗ ਨੂੰ ਸਾਹਿਤਕਾਰਾਂ ਤੇ ਕਲਾਕਾਰਾਂ ਦਾ ਘਰ ਕਿਹਾ ਜਾਂਦਾ ਹੈ ਤੇ ਉਹਨਾਂ ਦਾ ਸਤਿਕਾਰ ਕਰਨਾ ਫਰਜ਼ ਹੈ। ਉਹ ਬਾਰਾਂ ਸਾਲ ਬਾਅਦ ਗਾਇਕੀ ਖੇਤਰ 'ਚ ਵਾਪਸੀ ਕੀਤੀ ਤੇ ਇਹ ਗਾਉਣ ਦੀ ਇੱਛਾ ਸੀ। ਧਾਰਮਿਕ ਭਜਨ ਭਗਵਾਨ ਸ਼ਿਵ ਸ਼ੰਕਰ ਦਾ ਗੁਣਗਾਨ ਕਰਕੇ ਗਾਇਕੀ ਵਿੱਚ ਵਾਪਸੀ ਕੀਤੀ ਤੇ ਉਹ ਸਿਰਜਣਾ ਸੈਂਟਰ ਕਪੂਰਥਲਾ ਦੇ ਜਨਰਲ ਸਕੱਤਰ, ਅਧਿਆਪਕ ਅਤੇ ਸ਼ਾਇਰ ਸਾਹਿਬਾਜ਼ ਖਾਨ ਅਤੇ ਧਾਰਮਿਕ ਭਜਨ ਰਿਲੀਜ਼ ਕਰਨ ਵਾਲੀ ਕੰਪਨੀ ਤੋਂ ਪਹੁੰਚੇ।
ਹਾਂਜੀ ਸਰ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਹਰਪ੍ਰੀਤ ਮੰਗੜ ਹੈ ਜੀ ਤੇ ਅੱਜ ਅਸੀਂ ਅ, ਸਾਇਰਾ ਮੈਡਮ ਦਾ ਜਿਹੜਾ ਭੋਲੇ ਸ਼ੰਕਰ ਜੀ ਦਾ ਭਜਨ ਅੱਜ ਰਿਲੀਜ਼ ਹੋਇਆ, ਪੋਸਟਰ ਰਿਲੀਜ਼ ਕੀਤਾ। ਅਸੀਂ ਇਸ ਭਾਸ਼ਾ ਵਿਭਾਗ ਦੇ ਆਫਿਸ ਪਹੁੰਚੇ ਹਾਂ ਤੇ ਭਾਸ਼ਾ ਵਿਭਾਗ ਦੇ ਅ, ਮੈਡਮ ਜਸਪ੍ਰੀਤ ਜੀ ਨੇ ਰਿਲੀਜ਼ ਕੀਤਾ। ਸੋ ਸੁਖਦੀਪ ਬੱਗਾ ਜੀ ਅ, ਗੁਰਨੂਰ ਮੀਡੀਆ ਤੋਂ ਆਏ ਨੇ, ਇਹਨਾਂ ਦੀ ਕੰਪਨੀ ਦੇ ਵਿੱਚ ਇਹ ਭਜਨ ਰਿਲੀਜ਼ ਹੋਇਆ। ਸੋ ਬੜਾ ਸਕੂਨ ਮਿਲਿਆ ਜਦੋਂ ਅ, ਮੈਡਮ ਨੇ ਗਾਇਆ ਸੀ, ਭਜਨ ਸੁਣਿਆ, ਲੱਗਿਆ ਵੀ ਕੋਈ ਮੰਝਿਆ ਹੋਇਆ ਕਲਾਕਾਰ ਇਹ ਇਸ ਚੀਜ਼ ਨੂੰ ਪੇਸ਼ ਕਰ ਰਿਹਾ, ਕਿਉਂਕਿ ਆਰਟਿਸਟ ਹਰ ਇੱਕ ਬਣ ਜਾਂਦਾ ਹੈ, ਪਰ ਆਰਟਿਸਟ ਨਿਭਣਾ ਬਹੁਤ ਔਖਾ ਹੈ।
ਸਰ, ਜੇ ਗੱਲ ਕਰੀਏ, ਤੁਸੀਂ ਐਜ਼ ਇੱਕ ਟੀਚਰ ਵੀ, ਐਜ਼ ਇੱਕ ਸਿੰਗਰ ਵੀ ਹੋ, ਤਾਂ ਜਦੋਂ ਇੱਦਾਂ ਦੇ ਕਲਾਕਾਰ ਉੱਭਰ ਕੇ ਸਾਹਮਣੇ ਆਉਂਦੇ ਤਾਂ ਸਮਾਜ ਨੂੰ ਇੱਕ ਚੰਗੀ ਸੇਧ ਵੀ ਦਿੰਦੇ ਆ, ਤਾਂ ਕਿੱਦਾਂ ਮਹਿਸੂਸ ਹੁੰਦਾ ਤੁਹਾਨੂੰ?
ਦੇਖੋ ਜੀ, ਆਰਟਿਸਟ ਨੂੰ ਅ, ਦੁਨੀਆ ਫੋਲੋ ਕਰਦੀ ਹੈ। ਤੁਸੀਂ ਚੰਗੀ ਚੀਜ਼ ਮਾਰਕੀਟ ਦੇ ਵਿੱਚ ਭੇਜੋਗੇ ਤਾਂ ਉਹਨੂੰ ਚੰਗੇ ਲੋਕ ਸੁਣਨਗੇ, ਕਿਉਂਕਿ ਅੱਜ ਦੀ ਜਿਹੜੀ ਗਾਇਕੀ ਆ ਜਾਂ ਅੱਜ ਦਾ ਜਿਹੜਾ ਯੁੱਗ ਆ, ਸਭ ਨੂੰ ਪਤਾ ਵੀ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ। ਕੁਛ ਅੱਛੀਆਂ ਚੀਜ਼ਾਂ, ਮੈਂ ਇਸ ਲਈ ਵਧਾਈ ਵੀ ਦਿੰਦਾ ਸਾਰੀ ਟੀਮ ਨੂੰ ਵੀ ਬਹੁਤ ਵਧੀਆ ਪ੍ਰੋਜੈਕਟ, ਬਹੁਤ ਵਧੀਆ ਇੱਕ ਅ, ਰੂਹ ਦਾ ਇੱਕ ਭਜਨ ਭੋਲੇ ਸ਼ੰਕਰ ਜੀ ਦਾ ਜਿਹੜਾ ਮਾਰਕੀਟ 'ਚ ਲਿਆਂਦਾ, ਸਾਰੇ ਆਡੀਅੰਸ ਨੂੰ ਪਸੰਦ ਆਊਗਾ, ਬੱਚਿਆਂ ਨੂੰ ਵੀ ਪਸੰਦ ਆਊਗਾ, ਬਜ਼ੁਰਗਾਂ ਨੂੰ ਵੀ ਪਸੰਦ ਆਊਗਾ।
ਜੇ ਅੱਜ ਦੀ ਗਾਇਕੀ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਅੱਜ ਦੀ ਗਾਇਕੀ ਜਿਹੜੀ ਕਿ ਹਥਿਆਰਾਂ ਦੇ ਉੱਤੇ ਕਹਿ ਲਓ ਕਿ ਚੱਲ ਪਈ ਹੈ, ਤਾਂ ਉਹਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ?
ਦੇਖੋ ਜੀ, ਅ, ਇਹ ਟ੍ਰੈਂਡ ਹੈ। ਦੇਖੋ, ਆਡੀਅੰਸ ਆ ਜਿਹੜੇ ਅੱਜ ਕੱਲ੍ਹ ਦੀ ਜਵਾਨ ਪੀੜ੍ਹੀ ਆ, ਉੱਦਾਂ ਦੇ ਸੁਣਨੇ ਪਸੰਦ ਕਰਦੀ ਹੈ, ਪਰ ਜਦੋਂ ਮੌਕੇ ਅਨੁਸਾਰ ਇਹ ਆ ਵੀ ਆਪਾਂ ਨੂੰ ਕੁਛ ਵੀ ਫਿਰ ਵੀ ਕੋਈ ਚੀਜ਼, ਇਹੋ ਜਿਹੀ ਚੀਜ਼ ਪਰੋਸਣ ਤੋਂ ਪਹਿਲਾਂ ਆਪਾਂ ਨੂੰ ਸੋਚਣਾ ਚਾਹੀਦਾ ਵੀ ਇਹਦਾ ਸਾਨੂੰ ਨੈਗੇਟਿਵ ਪ੍ਰਭਾਵ ਕੀ ਜਾਣਾ। ਠੀਕ ਹੈ, ਯੰਗ ਜਨਰੇਸ਼ਨ ਅੱਜ ਪਸੰਦ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਾਡੇ 'ਤੇ ਨੈਗੇਟਿਵ ਪ੍ਰਭਾਵ ਤਾਂ ਪੈ ਹੀ ਰਿਹਾ, ਜਿਹਦੇ ਰਿਜ਼ਲਟ ਆਪਣੇ ਸਾਹਮਣੇ ਨੇ ਸਾਰੇ।
ਜਿਵੇਂ ਕਿ ਧਾਰਮਿਕ ਗੀਤ ਹੁੰਦੇ ਆ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਤੁਹਾਨੂੰ ਸਮਾਜ ਨੂੰ ਸੇਧ ਦਊਂਗੇ?
ਨਹੀਂ, ਬਿਲਕੁਲ ਜੀ। ਦੇਖੋ, ਕੋਈ ਅ, ਕੋਈ ਧਾਰਮਿਕ ਸ਼ਬਦ ਆ, ਇੱਕ ਅ, ਮੈਂ ਗੱਲ ਕਹਿ ਕੇ ਗੱਲ ਮੁਕਾਉਣਾ ਵੀ ਅ, ਰਾਮ ਰਹੀਮ ਤੇ ਮੌਲਾ ਕੀ, ਜੇ ਸਮਝ ਆਵੇ ਤਾਂ ਰੌਲਾ ਕੀ ਹੈ। ਕਿਉਂਕਿ ਅ, ਤੁਸੀਂ ਅ, ਜਿਹੜੀ ਉਸਤਤ ਕਰਨੀ ਹੈ ਉਸ ਪਰਮਾਤਮਾ ਦੀ ਹੈ। ਤੁਸੀਂ ਕਿਸੇ ਵੀ ਧਰਮ ਦੇ ਵਿੱਚ ਰਹਿ ਕੇ ਉਹਦੀ ਉਸਤਤ ਕਰੋਗੇ ਤਾਂ ਲੱਗਣੀ ਉਸ ਅ, ਪਰਵਰਦਗਾਰ, ਉਸ ਅੱਲਾ ਨੂੰ, ਉਸ ਵਾਹਿਗੁਰੂ ਨੂੰ, ਉਸ ਭੋਲੇ ਸ਼ੰਕਰ ਨੂੰ ਜਾ ਕੇ।
ਹਾਂਜੀ ਸ਼ਿਵਾਜੀ ਜੀ, ਆਪਾਂ ਗੱਲ ਕਰੀਏ, ਤੁਸੀਂ ਐਜ਼ ਇੱਕ ਟੀਚਰ ਵੀ ਹੈ, ਕਲਾਕਾਰ ਵੀ ਹੋ ਅਤੇ ਇੱਕ ਲੇਖਕ ਵੀ ਹੋ।
ਜੀ।
ਜਦੋਂ ਇੱਧਰ ਕਹਿ ਲਓ ਕਿ ਕਲਾਕਾਰ ਉੱਭਰ ਕੇ ਸਮਾਜ ਵਿੱਚ ਆਉਂਦੇ, ਖਾਸ ਕਰ ਧਾਰਮਿਕ ਜਿਹੜੇ ਕਿ ਗਾਣਿਆਂ ਨੂੰ ਲੈ ਕੇ, ਕਿੱਦਾਂ ਦੇਖਦੇ ਆ ਇਹਨਾਂ ਵੱਲੋਂ ਅੱਜ ਜਿਹੜੀ ਕਿ ਇੱਕ ਕੈਸਟ ਵੀ, ਜਿਹੜਾ ਕਿ ਪੋਸਟਰ ਵੀ ਰਿਲੀਜ਼ ਕੀਤਾ ਗਿਆ ਵਾ?
ਹਾਂਜੀ। ਜੀ, ਦੇਖੋ, ਅੱਜ ਇਸ ਮੌਕੇ ਮੈਡਮ ਮਨਜੀਤ ਸਾਇਰਾ ਦਾ ਇਹ ਜਿਹੜਾ ਗਾਣਾ ਰਿਲੀਜ਼ ਹੋਇਆ, ਇਹ ਭੋਲੇ ਸ਼ੰਕਰ ਜੀ ਨੂੰ ਇਹ ਡੈਡੀਕੇਟਡ ਹੈ ਇਹ ਗਾਣਾ। ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਬਾਰਾਂ ਸਾਲ ਦੇ ਵਿਰਾਮ ਤੋਂ ਬਾਅਦ ਇਹਨਾਂ ਨੇ ਜਿਹੜਾ ਗਾਣਾ ਤਿਆਰ ਕੀਤਾ ਆ, ਅਤੇ ਮੈਂ ਇਹ ਸੋਚਦਾ ਕਿ ਜਿਹੜਾ ਆਰਟਿਸਟ ਹੁੰਦਾ ਆ, ਉਹਦੀ ਜ਼ਿੰਦਗੀ 'ਚ ਜਦੋਂ ਇੱਕ ਵਿਰਾਮ ਆਉਂਦਾ ਆ, ਫੁੱਲ ਸਟਾਪ ਆਉਂਦਾ ਹੈ ਨਾ ਇੱਕ ਇਹ ਫੌਰੀ ਤੌਰ 'ਤੇ ਟੈਂਪਰੇਰੀ, ਉਸ ਤੋਂ ਬਾਅਦ ਹੋਰ ਨਿਖਰ ਕੇ ਸਾਹਮਣੇ ਆਉਂਦਾ। ਔਰ ਜਿਹੜੀ ਚੀਜ਼ ਨਿਖਰ ਕੇ ਸਾਹਮਣੇ ਆਈ ਹੋਵੇ ਨਾ, ਉਹ ਲੋਕਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਛੱਡਦੀ ਹੈ। ਅਤੇ ਲੋਕ ਇਹ ਕਿਉਂਕਿ ਗਾਣਾ ਧਾਰਮਿਕ ਆ, ਜਦੋਂ ਗਾਣਾ ਧਾਰਮਿਕ ਦੀ ਗੱਲ ਹੋਵੇ, ਮੈਨੂੰ ਨਹੀਂ ਲੱਗਦਾ ਕੋਈ ਇੱਕ ਵਿਸ਼ੇਸ਼ ਧਰਮ ਉਹਨੂੰ ਪਿਆਰ ਦਿੰਦਾ ਜਾਂ ਤਰਜੀਹ ਦਿੰਦਾ। ਹਰ ਧਰਮ ਦੇ ਇਨਸਾਨ ਜਿਹੜੇ ਹੁੰਦੇ ਆ, ਉਹਨੂੰ ਉਨੀ ਮੁਹੱਬਤ ਦਿੰਦੇ ਆ। ਅਤੇ ਮੇਰੀ ਮੇਰਾ ਇਹੀ ਆਪਣਾ ਇੱਕ ਨਿੱਜੀ ਖਿਆਲ ਆ ਕਿ ਜਿਹੜਾ ਇਹਨਾਂ ਨੇ ਇਹ ਇੰਨੀ ਮਿਹਨਤ ਦੇ ਨਾਲ ਆਪਣੀ ਟੀਮ ਦੇ ਨਾਲ ਗੁਰਨੂਰ ਗੁਲਨੂਰ ਮੀਡੀਆ ਦੇ ਜ਼ਰੀਏ ਆਪਣੇ ਇਸ ਗਾਣੇ ਨੂੰ ਤਿਆਰ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਸੁਖਦੀਪ ਬੱਗਾ, ਗੁਰਨੂਰ ਮੀਡੀਆ ਤੋਂ।
ਹਾਂਜੀ।
ਅ, ਅੱਜ ਜਿਹੜਾ ਅਸੀਂ ਪ੍ਰੋਜੈਕਟ ਰਿਲੀਜ਼ ਕੀਤਾ ਹੈ, ਸਾਡੇ ਮੈਮ ਮਨਜੀਤ ਸਾਇਰਾ ਜੀ ਬਾਕਮਾਲ ਗਾਇਕ ਨੇ, ਬਾਕਮਾਲ ਸ਼ਾਇਰ ਨੇ, ਬਹੁਤ ਸੋਹਣਾ ਇਹਨਾਂ ਨੇ ਗਾਇਆ ਔਰ ਮਿਊਜ਼ਿਕ ਉਸ ਤੋਂ ਵੀ ਉੱਪਰ, ਜਾਣੀ ਕਿ ਕੁੱਲ ਮਿਲਾ ਕੇ ਸਾਰਾ ਜਿੰਨਾ ਕੰਮ ਹੋਇਆ ਅਲਟੀਮੇਟ ਹੋਇਆ, ਹੈ ਨਾ। ਸਾਡੇ ਅ, ਕੀ ਨਾਮ ਹੈ? ਸੁਖਰਾਜ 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 ਸਾਰੰਗ ਬ్రో ਨੇ ਦਾ ਮਿਊਜ਼ਿਕ ਕੀਤਾ ਹੈ। ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਔਰ ਜਿੰਨਾ ਵਧੀਆ ਇਹਨਾਂ ਨੇ ਗਾਇਆ, ਉਸ ਤੋਂ ਵਧੀਆ ਮਿਊਜ਼ਿਕ, ਸਾਰੀ ਅ, ਕੁੱਲ ਮਿਲਾ ਕੇ ਬਹੁਤ ਸੋਹਣਾ ਸਾਰਾ ਕੰਮ ਹੋਇਆ। ਔਰ ਬਾਰਾਂ ਸਾਲ ਬਾਅਦ ਮੈਡਮ ਦੀ ਐਂਟਰੀ ਹੋਈ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ। ਬਾਰਾਂ ਸਾਲ ਬਾਅਦ ਮੈਂ ਕਹਿੰਦਾ ਵੀ ਇੱਕ ਤਪੱਸਿਆ ਕਰਕੇ ਹੀ ਆਏ ਨੇ ਹੈ ਨਾ। ਅਤੇ ਪੂਰੀ ਟੀਮ ਦੀ ਕੋਸ਼ਿਸ਼ ਸੀਗੀ ਬਹੁਤ ਵਧੀਆ ਕੰਮ ਕਰੇ। ਬਾਲੀਵੁੱਡ ਟੱਚ ਤੁਹਾਨੂੰ ਅ, ਇਸ ਗਾ- ਅ, ਭਜਨ ਦੇ ਵਿੱਚੋਂ ਅ, ਮਿਲੂਗਾ। ਹਿੰਦੀ ਭਜਨ ਹੈ ਜੀ, ਕਹੋ ਸ਼ਿਵ ਬੰਮ ਭੋਲੇ। ਬਹੁਤ ਹੀ ਮਜ਼ੇਦਾਰ ਅ, ਭਜਨ ਹੈ ਔਰ ਸੁਣ ਕੇ ਰੂਹ ਨੂੰ ਸਕੂਨ ਮਿਲਦਾ ਹੈ।
ਸਰ, ਜੇ ਆਪਾਂ ਗੱਲ ਕਰੀਏ ਜਦੋਂ ਕਿ ਕਲਾਕਾਰ, ਵਧੀਆ ਕਲਾਕਾਰ ਜਦੋਂ ਤੁਹਾਡੇ ਮਤਲਬ ਕਿ ਕਹਿ ਲਓ ਕਿ ਕੰਪਨੀ ਦੇ ਵਿੱਚ ਨਾਲ ਟੱਚ ਹੁੰਦੇ ਆ, ਤਾਂ ਕਿੱਦਾਂ ਦਾ ਹੁੰਦਾ ਕਿ ਤੁਹਾਨੂੰ ਮਹਿਸੂਸ ਹੁੰਦਾ ਕਿ ਕਿ ਇੱਕ ਕਲਾਕਾਰ ਲਈ ਵੀ ਅਤੇ ਇੱਕ ਤੁਹਾਡੇ ਲਈ ਵੀ?
ਦੇਖੋ ਜੀ, ਕੰਪਨੀ ਦੇ ਵਿੱਚ ਤਾਂ ਹਰੇਕ ਅ, ਜਿਹੜੀ ਵੀ ਕੰਪਨੀ ਹੁੰਦੀ ਹੈ, ਉਹਨੂੰ ਹਮੇਸ਼ਾ ਇਸ ਚੀਜ਼ ਦੀ ਭੁੱਖ ਰਹਿੰਦੀ ਹੈ ਵੀ ਸਾਡੇ ਨਾਲ ਵਧੀਆ ਤੋਂ ਵਧੀਆ ਕਲਾਕਾਰ ਜੁੜਨ, ਸਾਡੇ ਨਾਲ ਚੰਗੇ ਤੋਂ ਚੰਗੇ ਅ, ਸ਼ਾਇਰ ਜੁੜਨ, ਚੰਗੇ ਤੋਂ ਚੰਗੇ ਗਾਇਕ ਜੁੜਨ ਸਾਡੇ ਨਾਲ, ਹੈ ਨਾ, ਸਾਡੀ ਟੀਮ ਵਧੀਆ ਹੋਵੇ। ਸੋ ਅ, ਇਹ ਹਮੇਸ਼ਾ ਹੀ ਰਹਿੰਦਾ ਸਾਡੇ ਨਾਲ। ਜਿਵੇਂ ਹੁਣ ਸਾਇਰਾ ਮੈਮ ਜੁੜੇ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਜੀ।
ਮੈਡਮ, ਜਿਹੜੀ ਕਿ ਤੁਹਾਡੀ ਅੱਜ ਜਿਹੜੀ ਕਿ ਇੱਕ ਕੈਸਟ ਵੀ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਵਾ ਤੁਹਾਡਾ, ਮਤਲਬ ਕਿ ਕਹਿ ਲਓ ਕਿ ਜਿਹੜੇ ਕਿ ਗਾਣੇ ਦਾ, ਕਿੱਦਾਂ ਦੇਖਦੇ ਕਿ ਜਦੋਂ ਕਿ ਸਮਾਜ ਦੇ ਵਿੱਚ ਕਿ ਇੱਕ ਧਾਰਮਿਕ ਪਲੇਟਫਾਰਮ 'ਤੇ ਨਿਕਲ ਕੇ ਤੁਸੀਂ ਅੱਗੇ ਆਏ ਆ?
ਜੀ। ਇਹ ਬੜੀ ਵਧੀਆ ਗੱਲ ਹੈ ਕਿ ਆਪਾਂ ਧਾਰਮਿਕ ਚੀਜ਼ ਨੂੰ ਲੈ ਕੇ ਚੱਲਦੇ ਹਾਂ। ਇੱਕ ਤਾਂ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ, ਦੂਸਰਾ ਲੋਕ ਜਿਹੜੇ ਨੇ ਉਹ ਧਾਰਮਿਕ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ ਨਾ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਅਤੇ ਦੂਸਰੀ ਗੱਲ, ਮੈਨੂੰ ਸੀਗਾ ਕਿ ਮੈਂ ਬਾਰਾਂ ਸਾਲ ਦੇ ਵਿਸ਼ਰਾਮ ਤੋਂ ਬਾਅਦ ਇਹ ਜਿਹੜਾ ਮੈਂ ਸਟਾਰਟ ਕੀਤਾ ਦੁਬਾਰਾ, ਅਤੇ ਮੈਨੂੰ ਸੀ ਕਿ ਮੈਂ ਕੋਈ ਅੱਛਾ ਜਿਹਾ ਪ੍ਰੋਜੈਕਟ, ਕੋਈ ਧਾਰਮਿਕ ਪਰਮਾਤਮਾ ਦਾ ਨਾਂ ਲੈ ਕੇ ਫਿਰ ਸਟਾਰਟ ਕਰਾਂ, ਅਤੇ ਇਹ ਜਿਹੜੀ ਮੇਰੀ ਵਿਸ਼ ਪੂਰੀ ਹੋ ਗਈ। ਜਿਹੜਾ ਬੰਮ ਬੋਲੇ ਭਜਨ ਆਪਾਂ ਅੱਜ ਰਿਲੀਜ਼ ਕੀਤਾ ਵਾ, ਉਹਦਾ ਲਿੰਕ ਜਿਹੜਾ ਤੁਹਾਨੂੰ YouTube 'ਤੇ ਵੀ ਮਿਲੇਗਾ, ਸਾਰਾ ਸਾਰੇ ਪਲੇਟਫਾਰਮ 'ਤੇ ਉਹ ਹੋ ਚੁੱਕਾ ਹੈ ਅਪਲੋਡ। ਦੂਸਰਾ, ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਅੱਜ ਭਾਸ਼ਾ ਵਿਭਾਗ ਅਫਸਰ ਜਿਹੜੇ ਹੈਗੇ ਨੇ ਸਾਡੇ ਜਸਪ੍ਰੀਤ ਮੈਮ, ਉਹਨਾਂ ਦੇ ਆਫਿਸ ਦੇ ਵਿੱਚ ਅਸੀਂ ਇਹ ਜਿਹੜਾ ਆਪਣਾ ਭਜਨ ਉਹ ਰਿਲੀਜ਼ ਕੀਤਾ। ਨਾਲ ਦੀ ਨਾਲ ਸਾਡੇ ਜਿਹੜੇ ਕੰਪਨੀ ਦੇ ਓਨਰ ਨੇ ਸੁਖਦੀਪ ਬੱਗਾ ਜੀ, ਗੁਲਨੂਰ ਮੀਡੀਆ ਦੇ ਵਿੱਚ ਇਹ ਭਜਨ ਜਿਹੜਾ ਰਿਲੀਜ਼ ਕੀਤਾ ਗਿਆ। ਅਸ਼ਮੀ ਜੀ, ਸ਼ਹਿਬਾਜ਼, ਜਸਪ੍ਰੀਤ ਮੈਮ ਔਰ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸੱਜਣ ਆਏ ਨੇ ਬੱਗਾ ਭਾਜੀ ਦੇ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਖੁਸ਼ੀ ਦਾ ਬਹੁਤ ਜ਼ਿਆਦਾ ਇਜ਼ਹਾਰ ਕੀਤਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਬਾਰਾਂ ਸਾਲ ਬਾਅਦ ਬੈਕਅਪ ਕੀਤਾ ਗਾਣੇ ਦੇ ਵਿੱਚ। ਔਰ ਜਿੰਨੇ ਵੀ ਮੇਰੇ ਫਰੈਂਡ ਸਰਕਲ ਨੇ, ਜਿੰਨੇ ਵੀ ਆਡੀਅੰਸ Facebook, Instagram, YouTube 'ਤੇ, ਉਹਨਾਂ ਸਾਰਿਆਂ ਦੇ ਬੜੇ ਅੱਛੇ ਅੱਛੇ ਮੈਸੇਜ ਵੀ ਆ ਰਹੇ ਨੇ, ਕਿਉਂਕਿ ਰੀਲਸ ਚੱਲ ਰਹੀਆਂ ਨੇ। ਉਹ ਬਹੁਤ ਮਤਲਬ ਮੈਨੂੰ ਪੋਜ਼ੀਟਿਵ ਕਮੈਂਟ ਆ ਰਹੇ ਨੇ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ ਮੇਰੀ ਸ਼ਕਲ ਦੇਖ ਕੇ, ਇੰਨੇ ਸਾਲਾਂ ਬਾਅਦ ਮੈਨੂੰ ਮਾਰਕੀਟ 'ਚ ਦੇਖ ਕੇ। ਔਰ ਮੈਂ ਇੱਦਾਂ ਹੀ ਅੱਗੇ ਵੀ ਆਪਾਂ ਵਧੀਆ ਵਧੀਆ ਗੀਤ, ਭਜਨ, ਭਾਵੇਂ ਮਾਤਾ ਦੀ ਭੇਟਾਂ ਹੋਣ, ਭਾਵੇਂ ਲਵ ਸੌਂਗ ਹੋਣ ਜਾਂ ਸੂਫੀ ਸੌਂਗ ਹੋਣ, ਆਪਾਂ ਸਟੈਪ ਬਾਈ ਸਟੈਪ ਇੱਦਾਂ ਹੀ ਮਾਰਕੀਟ ਦੇ ਵਿੱਚ ਉਹਨਾਂ ਨੂੰ ਦਿੰਦੇ ਰਵਾਂਗੇ, ਆਪਣੇ ਸਰੋਤਿਆਂ ਦੇ ਨਾਲ ਥੋੜ੍ਹੇ ਅਟੈਚ ਰਵਾਂਗੇ। ਬਾਕੀ ਤੁਸੀਂ ਜਾਣਦੇ ਹੋ ਸਾਰੇ, ਪਹਿਲਾਂ ਵੀ ਮੇਰੇ ਗੀਤਾਂ ਨੂੰ ਬਹੁਤ ਪਿਆਰ ਦਿੱਤਾ ਸਾਰੀ ਆਡੀਅੰਸ ਨੇ, ਅਤੇ ਅੱਗੇ ਵੀ ਮੈਂ ਇੱਦਾਂ ਹੀ ਉਮੀਦ ਕਰਦੀ ਹਾਂ ਕਿ ਮੇਰੇ ਆਉਣ ਵਾਲੇ ਗੀਤਾਂ ਨੂੰ ਜਾਂ ਮੇਰੇ ਇਸ ਭਜਨ ਨੂੰ ਵੀ ਓਨਾ ਹੀ ਪਿਆਰ ਮਿਲੇਗਾ।
ਮੈਡਮ, ਜੇ ਆਪਾਂ ਗੱਲ ਕਰੀਏ ਫੈਮਿਲੀ ਵੱਲੋਂ ਤੁਹਾਡੀ ਕਿੱਦਾਂ ਸਪੋਰਟ ਤੁਹਾਨੂੰ ਮਿਲਦੀ ਹੈ? ਕਹਿ ਲਓ ਕਿ ਇੰਨਾ ਲੰਬਾ ਟਾਈਮ ਬਾਅਦ ਤੁਸੀਂ ਵਾਪਸ ਆਏ ਆ ਸਿੰਗਿੰਗ ਦੇ ਵਿੱਚ।
ਫੈਮਿਲੀ ਵੱਲੋਂ ਫੈਮਿਲੀ ਵੱਲੋਂ ਮੈਨੂੰ ਮੇਰੇ ਹਸਬੈਂਡ ਮਿਸਟਰ ਅਸ਼ਵਨੀ ਦੇਵਗਨ, ਉਹਨਾਂ ਦੀ ਮੈਨੂੰ ਪੂਰੀ ਸਪੋਰਟ ਹੈ। ਉਹਨਾਂ ਦੀ ਸਪੋਰਟ ਦੇ ਨਾਲ ਹੀ ਮੈਂ ਦੁਬਾਰਾ ਸਟਾਰਟ ਕਰ ਪਾਈ ਹਾਂ, ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦਾ ਗ੍ਰਸਤ ਦੇ ਵਿੱਚ ਹੁੰਦਾ, ਘਰੇਲੂ ਕੰਮਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਪੈ ਜਾਂਦਾ, ਅਤੇ ਫਿਰ ਇੱਕ ਲੇਡੀਜ਼ ਵਾਸਤੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਲੇਕਿਨ ਉਹਨਾਂ ਨੇ ਮੈਨੂੰ ਕਦੇ ਵੀ ਰੋਕਿਆ ਨਹੀਂ ਸੀ, ਮੈਂ ਆਪਣੀ ਮਰਜ਼ੀ ਦੇ ਨਾਲ ਹੀ ਪੌਜ਼ ਕੀਤਾ ਸੀਗਾ, ਅਤੇ ਹੁਣ ਵੀ ਉਹ ਮੇਰੇ ਨਾਲ ਹੀ ਨੇ ਕਿ ਮੈਂ ਆਪਣਾ ਫੁੱਲ ਟਾਈਮ ਜਿਹੜਾ ਉਹ ਗਾਣੇ ਨੂੰ ਦਿੰਦੀ ਹਾਂ।
ਦੂਸਰਾ ਮੇਰਾ ਸਹੁਰਾ ਪਰਿਵਾਰ ਔਰ ਮੇਰਾ ਪੇਕਾ ਪਰਿਵਾਰ, ਉਹ ਤਾਂ ਨਾਲ ਹੀ ਨੇ ਸ਼ੁਰੂ ਤੋਂ ਹੀ, ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਸਿੰਗਿੰਗ ਕਰਦੀ ਹਾਂ।
ਮੈਡਮ, ਧਾਰਮਿਕ ਤੋਂ ਇਲਾਵਾ ਹੋਰ ਵੀ ਆਉਣ ਵਾਲੇ ਟਾਈਮ 'ਚ ਕੋਈ?
ਬਿਲਕੁਲ ਬਿਲਕੁਲ, ਬਹੁਤ ਜਲਦ। ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸ ਕੇ ਹਟੀ ਹਾਂ ਕਿ ਸਟੈਪ ਬਾਈ ਸਟੈਪ ਆਪਾਂ ਸਾਰੇ ਗਾਣੇ ਕਰਾਂਗੇ। ਹੁਣੇ ਦੋ ਗਾਣੇ ਚੱਲ ਰਹੇ ਨੇ, ਇੱਕ ਲਵ Song ਚੱਲ ਰਿਹਾ ਕਿ ਮੈਂ ਪਾਵਾਂ ਕੋਈ ਬਾਤ ਸਾਰੀ ਰਾਤ ਤੂੰ ਭਰੀ ਜਾ ਹੁੰਗਾਰਾ ਸੋਹਣਿਆ, ਇਹ ਗੀਤ ਬਹੁਤ ਜਲਦ ਤੁਹਾਡੇ ਰੂਬਰੂ ਕਰਾਂਗੇ। ਉਸ ਤੋਂ ਬਾਅਦ ਹੋਰ ਵੀ ਕਾਫੀ ਪਲੈਨਿੰਗ ਹੈਗੀਆਂ ਨੇ। ਮਾਤਾ ਜੀ ਦੇ ਚਰਨਾਂ ਵਿੱਚ ਵੀ, ਮਾਂ ਚਿੰਤਪੁਰਨੀ ਦੇ ਚਰਨਾਂ 'ਚ ਵੀ ਭਜਨ ਦੋ ਤਿੰਨ ਕਰਾਂਗੇ, ਸੂਫੀ Song ਉਹ ਵੀ ਤੁਹਾਡੀ ਜਲ ਕਚਹਿਰੀ 'ਚ ਜਲਦੀ ਹਾਜ਼ਰ ਕਰਾਂਗੇ। ਬਸ ਇੱਦਾਂ ਹੀ ਹੌਲੀ ਹੌਲੀ ਸਟੈਪ ਬਾਈ ਸਟੈਪ ਸਾਰਾ ਕੁਝ ਹੁੰਦਾ ਰਹੇਗਾ, ਇੱਕਦਮ ਨਹੀਂ।
ਮੈਡਮ, ਜਿਹੜਾ ਕਿ ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪੋਸਟਰ ਰਿਲੀਜ਼ ਕੀਤਾ ਗਿਆ, ਤਾਂ ਦੋ ਸ਼ਬਦ ਮਤਲਬ ਕਿ ਗਾ ਕੇ ਸੁਣਾਓਗੇ?
ਜੀ, ਮੈਂ ਬਿਲਕੁਲ ਗਾ ਕੇ ਸੁਣਾਵਾਂਗੀ ਔਰ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਇਸ ਭਜਨ ਦੇ ਜਿਹੜੇ ਲਿਰਿਕਸ ਉਹ ਨਾਚੀਜ਼ ਨੇ ਲਿਖੇ ਨੇ ਔਰ ਇਹਦੀ ਜਿਹੜੀ ਕੰਪੋਜ਼ ਬਣਾਈ ਹੈ ਉਹ ਮੇਰੇ ਹਸਬੈਂਡ ਅਸ਼ਵਨੀ ਦੇਵਗਨ ਜੀ ਉਹਨਾਂ ਨੇ ਬਣਾਈ ਹੈ ਔਰ ਇਹਦਾ ਮਿਊਜ਼ਿਕ ਜਿਹੜਾ ਕੀਤਾ ਸੁਖਰਾਜ ਸਾਰੰਗ ਜੀ, ਇੱਕ ਯੰਗ ਲੜਕਾ ਹੈ ਹਜੇ ਵੀਹ ਕੁ ਸਾਲ ਦਾ, ਬੜਾ ਹੀ ਕ੍ਰੀਏਟਿਵ ਮਾਈਂਡ ਹੈ, ਬਹੁਤ ਅੱਛਾ ਮਿਊਜ਼ਿਕ ਕਰਦਾ। ਸੋ ਉਹਨੇ ਇਹ ਸਾਰਾ ਕੁਝ ਕੀਤਾ। ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ, ਬਿਲਕੁਲ ਅਲੱਗ ਸਟਾਈਲ, ਬਾਲੀਵੁੱਡ ਸਟਾਈਲ, ਜਿੱਦਾਂ ਤੁਹਾਨੂੰ ਐਂ ਲੱਗੇਗਾ ਕਿ ਬੰਬੇ ਸਾਈਡ ਤੁਸੀਂ ਸੁਣ ਰਹੇ ਹੋ ਕੁਛ, ਇੰਨਾ ਅੱਛਾ ਉਹਨੇ ਕੀਤਾ।
ਹਾਂਜੀ ਮੈਡਮ, ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਜਿਹੜਾ ਕਿ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜਿਹਦੇ 'ਚ ਕਿਉਂਕਿ ਸ਼ਿਵਰਾਤਰੀ ਵੀ ਆ ਰਹੀ ਹੈ, ਤਾਂ ਇੱਕ ਭੋਲੇਨਾਥ ਜੀ ਦਾ ਜਿਹੜਾ ਕਿ ਇੱਕ Song ਵੀ ਮਤਲਬ ਕਿ ਰਿਲੀਜ਼ ਕੀਤਾ ਜਾ ਰਿਹਾ, ਤਾਂ ਕਿਸ ਤਰੀਕੇ ਨਾਲ ਦੇਖਦੇ ਕਿ ਜਦੋਂ ਕੋਈ ਇੱਦਾਂ ਦੇ ਕਲਾਕਾਰ ਉੱਭਰ ਕੇ ਸਾਹਮਣੇ ਆਉਂਦੇ ਆ?
ਹਾਂਜੀ, ਭਾਸ਼ਾ ਵਿਭਾਗ ਹਮੇਸ਼ਾ ਹੀ ਸਾਹਿਤਕਾਰਾਂ ਦਾ, ਕਲਾਕਾਰਾਂ ਦਾ ਬਹੁਤ ਹੀ ਆਦਰ ਸਨਮਾਨ ਕਰਦਾ ਰਿਹਾ ਹੈ ਅਤੇ ਹਮੇਸ਼ਾ ਹੀ ਕਰਦਾ ਰਹੇਗਾ, ਕਿਉਂਕਿ ਭਾਸ਼ਾ ਵਿਭਾਗ ਨੂੰ ਤਾਂ ਆਪਾਂ ਸਾਹਿਤਕਾਰਾਂ ਦਾ ਘਰ ਹੀ ਕਿਹਾ ਜਾਂਦਾ ਹੈ ਅਤੇ ਕਲਾਕਾਰਾਂ ਦੀ ਇੱਜ਼ਤ ਸਾਡਾ ਪਹਿਲਾ ਫਰਜ਼ ਹੈ। ਅਤੇ ਮਨਜੀਤ ਸਾਇਰਾ ਜੀ ਜੋ ਕਪੂਰਥਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਕੁਝ ਚਿਰ ਪਹਿਲਾਂ ਇਹਨਾਂ ਦੀ ਮੁਲਾਕਾਤ ਹੋਈ ਸੀਗੀ ਅਤੇ ਇਹ ਕਾਫੀ ਲੰਬੇ ਅਰਸੇ ਤੋਂ ਗਾਇਕੀ ਤੋਂ ਥੋੜ੍ਹਾ ਦੂਰ ਹੋਏ ਸੀਗੇ, ਪਰ ਹੁਣ ਫਿਰ ਤੋਂ ਇਹ ਦੁਬਾਰਾ ਸ਼ੁਰੂਆਤ ਇਹਨਾਂ ਨੇ ਆਪਣੇ ਜੀਵਨ ਵਿੱਚ ਗਾਇਕੀ ਤੋਂ ਕੀਤੀ ਹੈ ਅਤੇ ਇਹਨਾਂ ਦਾ ਜਿਹੜਾ ਨਵਾਂ Song ਆ ਰਿਹਾ ਹੈ, ਨਵਾਂ ਗੀਤ ਇਹਨਾਂ ਦਾ ਭੋਲੇ ਸ਼ੰਕਰ ਜੀ ਨੂੰ ਲੈ ਕੇ ਪਰਮਾਤਮਾ ਦੇ ਨਾਂ ਦੇ ਨਾਲ ਜਿਹੜਾ ਇਹਨਾਂ ਨੇ ਆਗਾਜ਼ ਕੀਤਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਔਰ ਉਮੀਦ ਹੈ ਕਿ ਇਹ ਇਸ ਭੋਲੇ ਸ਼ੰਕਰ ਜੀ ਦੇ ਗੀਤ ਦੇ ਨਾਲ ਹੀ ਸਿਖਰਾਂ ਨੂੰ ਛੂਹਣਗੇ, ਇਹਨਾਂ ਦੀਆਂ ਜਿਹੜੀਆਂ ਉਚਾਈਆਂ, ਇਹਨਾਂ ਦੀਆਂ ਸਫਲਤਾਵਾਂ ਹੋਰ ਸਿਖਰਾਂ ਤੱਕ ਪਹੁੰਚਣਗੀਆਂ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।